ਯਾਰ ਜੇ ਨਾ ਤੁਸੀਂ ਨੰਗੀਆਂ ਲੱਤਾਂ ਵਾਲਿਆਂ ਨੂੰ ਫਾਲੋ ਕਰੋਗੇ ਤਾਂ ਨਾਲੇ ਤਾਂ ਬੇੜਾ ਗਰਕ ਕਰਦੇ ਆ ਉਹਨਾਂ ਦਾ ਤੇ ਨਾਲੇ ਕਰਦੇ ਆ ਸਮਾਜ ਦਾ। ਜਦੋਂ ਤੁਸੀਂ ਇਹੋ ਜਿਹੇ ਬੰਦੇ ਨੂੰ ਫਾਲੋ ਕਰਦੇ ਆ ਨਾ ਅਸਲ ਦੇ ਵਿੱਚ ਇੰਸਟਾਗ੍ਰਾਮ, ਫੇਸਬੁੱਕ, YouTube ਤੇ, ਨਾਲੇ ਤਾਂ ਇਹ ਜਿਹੇ ਬੰਦੇ ਦੀ ਤਰੱਕੀ ਕਰਾਉਂਦੇ ਆ, ਨਾਲੇ ਸਮਾਜ ਦੀ ਤਰੱਕੀ ਹੁੰਦੀ ਆ। ਤਾਂ ਤੁਸੀਂ ਘੱਟੋ ਘੱਟ ਫਾਲੋ ਕਰਨ ਲਈ ਨਾ ਘੱਟੋ ਘੱਟ ਬੰਦਾ ਸਹੀ ਚੁਣਿਆ ਕਰੋ। ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ, ਸੱਚੀ ਕ੍ਰੀਏਟਿਵ ਬੰਦੇ ਨੂੰ ਫਾਲੋ ਕਰੋਗੇ ਤਾਂ ਸਮਾਜ ਦੇ ਵਿੱਚ ਕ੍ਰੀਏਸ਼ਨ ਫੈਲਦੀ ਹੈ। ਜਦੋਂ ਤੁਸੀਂ ਜਿਹੇ ਜਿਹੀ ਚੀਜ਼ ਨੂੰ ਫਾਲੋ ਕਰਾਂਗੇ ਤੁਹਾਡੇ ਘਰੋਂ ਘਰੋਂ ਉਹੋ ਜਿਹੇ ਬੰਦੇ ਪੈਦਾ ਹੋਣਗੇ। ਮੈਂ ਤੁਹਾਨੂੰ ਇਹ ਗੱਲ ਦੱਸ ਦਿੰਦਾ। ਨਵਜੋਤ ਦੀ ਆਪਾਂ ਵੀਡੀਓ ਪਾਈ ਸੀ, ਨਵਜੋਤ ਇੰਸਟਾਗ੍ਰਾਮ ਤੇ ਮੇਰੇ ਨਾਲੋਂ ਮੇਰੇ ਵੀਡੀਓ ਪਾਉਣ ਤੋਂ ਪਹਿਲਾਂ ਹੀ ਮਸ਼ਹੂਰ ਸੀਗਾ। ਅਸਲ ਦੇ ਵਿੱਚ ਮੈਂ ਇਹਦੀਆਂ ਵੀਡੀਓ ਤੋਂ ਪ੍ਰਭਾਵਿਤ ਹੋ ਕੇ ਇਹਦੇ ਕੋਲੇ ਆਇਆ ਸੀ। ਇੰਸਟਾਗ੍ਰਾਮ ਤੇ ਇਹਦੇ ਤੁਸੀਂ ਜਾ ਕੇ ਦੇਖੋ ਕਿ ਕੋਈ ਵੀ ਵੀਡੀਓ ਪਾਈ ਹੈ ਤੇ ਉਹ ਮਿਲੀਅਨ ਤੋਂ ਘੱਟ ਹੈਗੀ ਹੈ ਤਾਂ ਦੱਸ ਦਿਓ। ਮਤਲਬ ਇੱਥੋਂ ਇੱਕ ਗੱਲ ਸਾਫ਼ ਪਤਾ ਲੱਗਦੀ ਹੈ ਕਿ ਕ੍ਰੀਏਟਿਵ ਲੋਕਾਂ ਨੂੰ ਵੀ ਲੋਕ ਦੇਖਦੇ ਆ, ਬਾਹਲੇ ਚੱਕਵੇਂ ਫੁਕਰੇ ਲੋਕਾਂ ਦਾ ਜ਼ਮਾਨਾ ਨਹੀਂਗਾ, ਇਹੋ ਜਿਹੇ ਬੰਦਿਆਂ ਦਾ ਵੀ ਜ਼ਮਾਨਾ ਹੈਗਾ। ਪਰ ਉਸ ਤੋਂ ਬਾਅਦ ਵੀਡੀਓ ਪਾਉਣ ਤੋਂ ਬਾਅਦ ਕੀ ਫਾਇਦਾ ਕੀ ਹੋਇਆ? ਇਹਨੇ ਬਣਾਇਆ ਸੀ ਆਹ ਮੋਟਰਸਾਈਕਲ। ਨਵਜੋਤ ਆਪਾਂ ਆਹ ਬਣਾਇਆ ਪਹਿਲਾਂ ਹਨਾ, ਇਹ ਬਣਾਇਆ, ਇਹ ਮੋਟਰਸਾਈਕਲ ਬਣਾਇਆ ਸੀ ਦਾਦੇ ਦਾ ਪੀਟਰ ਇੰਜਨ ਖਰੀਦਿਆ ਹੋਇਆ ਸੀ।
ਹਾਂਜੀ ਹਾਂਜੀ।
ਇਹਨੇ ਆਪਣੇ ਬਾਪੂ ਦਾ ਇੰਜਨ ਨੂੰ ਸੰਭਾਲਣ ਲਈ ਆਹ ਇਹਨੇ ਚੌੜ ਕਰਦੇ ਕਰਦੇ ਨੇ ਘਰੇ ਮੋਟਰਸਾਈਕਲ ਡਿਜ਼ਾਈਨ ਕਰਤਾ। ਵੀਡੀਓ ਪਈਆਂ YouTube ਤੇ, ਤਾਂ ਆਹ ਇਹਦੇ ਕੋਲੇ ਮੋਟਰਸਾਈਕਲ ਦਾ ਆਰਡਰ ਆਇਆ ਇਹਦਾ। ਤੇ ਇਹ ਆਉਣ ਵਾਲੇ ਸਮੇਂ 'ਚ ਕਿਹਦੇ ਗੀਤਾਂ 'ਚ ਦਿਸਿਆ ਕਰੂਗਾ ਨਵਜੋਤ?
ਇਹ ਆਪਣੇ ਓਅੰਕਾਰ ਵੀਰਾ, ਉਹਦੇ ਗਾਣਿਆਂ 'ਚ ਇਹ ਦਿਖਿਆ ਕਰੂਗਾ।
ਹਾਂ, ਜਿਹੜੇ ਗਾਣੇ ਆ ਵੀ ਚੁੱਕੇ ਆ YouTube ਤੇ, ਤੇ ਆਉਣ ਵਾਲੇ ਸਮੇਂ 'ਚ ਆਉਣਗੇ ਵੀ, ਆਉਣ ਵਾਲੇ ਸਮੇਂ 'ਚ ਦਿਸੂਗਾ ਵੀ।
ਇਹ ਹਾਂਜੀ, ਆਉਣ ਵਾਲੇ ਸਮੇਂ 'ਚ ਦਿਖੂਗਾ ਵੀ।
ਤੇ ਇਹ ਮੋਟਰਸਾਈਕਲ ਮੁੰਡੇ ਨੇ ਕਮਾਈ ਕੀਤੀ ਹੈ ਇਹਦੇ 'ਚੋਂ, ਤੁਸੀਂ ਇਹ ਦੇਖੋ ਕਿ ਇਹਦੇ 'ਚੋਂ ਕਮਾਈ ਕੀਤੀ ਆ, ਪੈਸੇ ਬਣਾਏ। ਤੇ ਨਵਜੋਤ ਮੈਨੂੰ ਪਹਿਲਾਂ ਮੁੱਢ 'ਚ ਹੀ ਇੱਕ ਗੱਲ ਦੱਸ, ਬਾਕੀ ਮੋਟਰਸਾਈਕਲ ਬਾਰੇ ਗੱਲਾਂ ਬਾਅਦ 'ਚ ਕਰਾਂਗੇ।
ਹਾਂਜੀ
ਜਦੋਂ ਤੁਸੀਂ ਉਹ ਤੋਂ ਪੈਸੇ ਮੰਗੇ, ਉਹਨੇ ਫਿਰ ਤੁਹਾਡੇ ਨਾਲ ਭਾਅ ਭੂ ਕੀਤਾ, ਕੀ ਕੀਤਾ, ਵਧਾਏ ਘਟਾਏ?
ਹਾਂਜੀ। ਨਹੀਂ ਭਾਅ ਨਹੀਂ, ਉਹ ਕਹਿੰਦਾ ਇਸ ਚੀਜ਼ ਦਾ ਕਹਿੰਦਾ ਵੀਰੇ ਕੋਈ ਮੁੱਲ ਨਹੀਂ। ਉਹਨੇ ਹੁਣ ਵੀ ਅੱਜ ਵੀ ਕਹਿ ਰਿਹਾ, ਕਹਿੰਦਾ ਜਿਹੜੀ ਕੀਮਤ ਮੰਗੇਗਾ ਉਹ ਦਊਂਗਾ ਇਹਦੀ। ਇੰਨੀ ਗੱਲ ਉਹਨੇ ਕਹਿਤੀ ਆ।
ਉਹ ਕਹਿੰਦਾ ਮੈਂ ਇਸ ਤੋਂ ਜ਼ਿਆਦਾ ਦੇ ਦੂੰਗਾ, ਘੱਟ ਨਹੀਂ ਦਿੰਦਾ।
ਹਾਂ, ਇਹ ਤੋਂ ਜ਼ਿਆਦਾ ਦਊਂ, ਕਹਿੰਦਾ ਇਹ ਚੀਜ਼ ਦਾ ਕੋਈ ਮੁੱਲ ਨਹੀਂ।
ਵੀ ਮਤਲਬ ਤੁਸੀਂ ਇਹ ਦੇਖੋ ਵੀ ਸੋਚਣ ਵਾਲੀ ਗੱਲ ਇਹ ਆ ਵੀ ਜੋ ਇਸ ਬੰਦੇ ਨੇ ਇਹ ਮੋਟਰਸਾਈਕਲ ਦਾ ਮੰਗਿਆ ਤੇ ਵੀਰੇ ਨੇ ਇਸ ਤੋਂ ਜ਼ਿਆਦਾ ਪੈਸੇ ਦਿੱਤੇ।
ਹਾਂ, ਦੁੱਗਣੀ ਮੁੱਲ ਆ ਇਹਦਾ।
ਹਾਂ ਵੀ ਮਤਲਬ ਇਹ ਸਭ ਤੋਂ ਵੱਡੀ ਗੱਲ ਇਹ ਆ ਵੀ
ਕਹਿ ਸਕਦੇ ਆ ਵੀ ਇਹ ਚੀਜ਼ ਦਾ ਕੋਈ ਮੁੱਲ ਹੀ ਨਹੀਂ ਵੀਰਾ ਕਹਿੰਦਾ, ਆਪ ਹੀ ਕਹਿੰਦਾ ਨਵਜੋਤ ਕੋਈ ਮੁੱਲ ਹੀ ਨਹੀਂ ਇਹ ਚੀਜ਼ ਦਾ।
ਕੋਈ ਮੁੱਲ ਨਹੀਂ, ਅਨਮੋਲ, ਮੁੱਲ ਹੀ ਨਹੀਂ।
ਹਾਂ।
ਨਹੀਂ ਨਵਜੋਤ, ਜਦੋਂ ਇਹ ਪੂਰਾ ਬਣ ਗਿਆ ਸੀ ਤੁਸੀਂ ਉਹਨੂੰ ਉਦੋਂ ਦਿਖਾਇਆ ਕਿ ਜਦੋਂ ਇਹ ਅੱਧਾ ਬਣਿਆ ਹੋਇਆ ਸੀ?
ਹਾਂਜੀ। ਨਹੀਂ, ਇਹ ਹਲੇ ਅੱਧਾ ਹੀ ਬਣਿਆ ਸੀ। ਆਹ ਚੀਜ਼ਾਂ ਜਿਹੜੀਆਂ ਬਣਨ ਤੋਂ ਰਹਿੰਦੀਆਂ ਸੀ, ਉਹ ਉਹਨੇ ਅੱਧਾ ਹੀ ਦੇਖਿਆ ਸੀ ਹਲੇ ਤਾਂ।
ਅੱਧਾ ਹੀ ਦੇਖਿਆ ਸੀ।
ਹਾਂ।
ਜਦੋਂ ਇਹ ਸ਼ੁਰੂ ਕੀਤਾ ਮੋਟਰਸਾਈਕਲ, ਉਦੋਂ ਇਹ ਇੱਕ ਹੋਰ ਸ਼ੁਰੂ ਕੀਤਾ ਸੀ ਜਾਂ ਆਰਡਰ ਤੇ ਸ਼ੁਰੂ ਕੀਤਾ ਸੀ?
ਹਾਂਜੀ।
ਨਹੀਂ, ਮੈਂ ਸ਼ੁਰੂ ਕਰਨਾ ਵੀ ਸੀਗਾ ਅਤੇ ਉਦੋਂ ਹੀ ਮੇਰੇ ਕੋਲ ਆਰਡਰ ਆ ਗਿਆ, ਵੀਰੇ ਦਾ ਫੋਨ ਆਇਆ, ਕਹਿੰਦਾ ਨਵਜੋਤ ਐਂ ਕਰਕੇ ਵੀ ਆਪਾਂ ਨੂੰ ਆਹ ਚੀਜ਼ ਚਾਹੀਦੀ ਆ।
ਹੂੰ, ਆਹ ਚੀਜ਼ ਬਣਾਉਣੀ ਆ। ਹਾਂ
ਉਹਨੇ ਟਾਈਟਲ ਦੱਸਿਆ ਵੀ ਗਾਣੇ ਦਾ ਆਹ ਚੀਜ਼ ਦਾ, ਮੈਂ ਇਹਨੂੰ ਡਿਜ਼ਾਈਨ ਭੇਜਤੇ ਅਤੇ ਉਹ ਡਿਜ਼ਾਈਨ ਹੀ ਬਹੁਤ ਪਸੰਦ ਆਏ ਵੀਰੇ ਨੂੰ, ਕਹਿੰਦਾ ਬਸ ਤੂੰ ਕੰਮ ਸ਼ੁਰੂ ਕਰ ਦੇ।
ਹਾਂ ਹਾਂ ਹਾਂ, ਅੱਛਾ,
ਅਤੇ ਬਸ ਦੂਜੇ ਕੁ ਦਿਨ ਅਸੀਂ ਮਿਲੇ ਹਾਂ ਅਤੇ ਬਸ ਮਹੀਨੇ ਕੁ 'ਚ ਅਸੀਂ ਰੈਡੀ ਕਰਤਾ।
ਹਾਂ, ਇੱਕ ਮਹੀਨੇ 'ਚ ਰੈਡੀ ਕਰਤਾ।
ਹਾਂਜੀ, ਇੱਕ ਮਹੀਨੇ 'ਚ।
ਹੁਣ ਆਪਾਂ ਇਹਦੇ ਥੋੜਾ ਜਿਹਾ ਫੀਚਰ ਵਾਈਜ਼ ਇਹ ਤੇ ਗੱਲ ਕਰ ਲਈਏ, ਇਹਦੀ ਟੈਕਨੀਕਲੀ ਵੀ ਕੀ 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 ਕੰਮ ਕੀਤਾ ਵਾ।
ਹਾਂਜੀ ਹਾਂਜੀ।
ਮੁੱਢੋਂ ਸ਼ੁਰੂ ਹੁੰਨੇ ਆ। ਆ ਮੂਹਰਲਾ ਟਾਇਰ ਕਾਹਦਾ ਪਾਤਾ?
ਇਹ ਬੁਲਟ ਦਾ ਪਿਛਲਾ ਟਾਇਰ ਆ, ਇਹ 19, ਹਾਂਜੀ, 19 ਨੰਬਰ ਰਿਮ ਆ ਅਤੇ ਟਾਇਰ ਆਪਾਂ ਇਹਦੇ 'ਤੇ ਪੂਰਾ ਚੌੜਾ ਪਵਾ ਲਿਆ ਜਿੰਨਾ ਪੈ ਸਕਦਾ ਸੀ।
ਅੱਛਾ, ਬੁਲਟ ਦਾ ਪਿਛਲਾ ਜੀ। ਤੇ ਇਹਨੂੰ ਆਹ ਡਿਸਕ ਕਾਹਦੀ ਲਾਈ ਹੈ?
ਇਹ ਡਿਸਕ ਹੈਗੀ ਆ ਮੇਰੇ ਹਿਸਾਬ ਨਾਲ ਪਲਸਰ ਦੀ ਆ ਅਤੇ ਕਲਿੱਪਰ ਵੀ ਇਹਦਾ ਪਲਸਰ ਦਾ ਹੀ ਆ।
ਅੱਛਾ, ਪਲਸਰ ਦੀ ਹੈ, ਪਲਸਰ ਦਾ।
ਹਾਂਜੀ
ਜਿਹੜੀ ਆ ਤਾਂ ਇਹਦਾ ਸ਼ਾਕਰ ਹੋ ਗਿਆ ਇਹ।
ਹਾਂਜੀ। ਨਹੀਂ, ਇਹ ਸ਼ੌਕਰ ਨਹੀਂ, ਇਹਦੀਆਂ ਜਿਹੜੀ ਚਿਮਟੇ ਵਾਲੀਆਂ ਰਾੜਾਂ ਨੇ ਮੇਨ।
ਅੱਛਾ
ਸ਼ੌਕਰ ਵਾਲੇ ਹਲੇ ਇੱਥੇ ਸਪਰਿੰਗ ਉਹ ਪੈਣੇ ਆ,
ਅੱਛਾ, ਇਹਨੂੰ ਸਸਪੈਂਸ਼ਨ ਹਜੇ ਦੇਣੀ ਆ।
ਦੇਣੀ ਆ ਹਲੇ, ਇਹ ਦੇਖ ਰਹੇ ਆ, ਚਲਾ ਕੇ ਟਰਾਈ ਲੈ ਰਹੇ ਆ, ਫਿਰ ਇੱਥੇ ਸਸਪੈਂਸ਼ਨ ਬਣਨੀ ਆ ਇਹਦੀ ਸਪਰਿੰਗਾਂ ਨਾਲ।
ਅੱਛਾ, ਸਸਪੈਂਸ਼ਨ ਦੇਣੀ ਹੈ। ਹੂੰ, ਅੱਛਾ, ਜਿਹੜਾ ਆਹ ਇਹਨੂੰ ਡਬਲ ਅਸਲ ਦੇ ਵਿੱਚ ਸਪੋਰਟ ਹੀ ਦਿੱਤੀ ਹੈ।
ਸਪੋਰਟ ਹੀ ਦਿੱਤੀ ਹੋਈ ਆ, ਕਿਉਂਕਿ ਇਹ ਮੂਹਰ ਨੂੰ ਲੰਮਾ ਜ਼ਿਆਦੇ ਆ ਨਾ, ਵੀ ਐਂ ਲਚਕ ਨਾ ਦੇਵੇ, ਐਂ ਮੂਹਰੋਂ ਪੈਪ ਐਂ ਦਬਣ ਨਾ ਥੱਲੇ ਨੂੰ, ਮਜ਼ਬੂਤੀ ਦਿੱਤੀ ਹੋਈ ਆ।
ਹੂੰ ਹੂੰ, ਅੱਛਾ,
ਹਾਂਜੀ।
ਤੇ ਸ਼ਾਕਰ ਸਿਸਟਮ ਤਾਂ ਇਹਦੇ ਇਸ ਚੀਜ਼ 'ਚ ਵੀ ਦਿੱਤਾ ਜਾ ਸਕਦਾ ਵੀ ਐਂ ਹੋ ਕੇ ਮੁੜੀ ਜਾਵੇ,
ਨਹੀਂ, ਇਹ ਐਂ ਆਪਾਂ ਦਿੱਤਾ, ਇਹ ਐਂ ਤਾਂ ਨੂੰ ਜਾਊਗਾ। ਆਹ ਚੀਜ਼ ਆ ਜਿਹੜੀ, ਇਹ ਆਹ ਰਾੜ ਨੇ ਕੰਮ ਕਰਨਾ ਨੇ, ਐਂ ਤਾਂ ਨੂੰ ਜਾਣਾ।
ਮਤਲਬ ਇਹ ਰੋਕੂਗੀ ਇਹਦੇ ਉਖਲੀ ਨੂੰ ਤਾਂ ਇਹ ਵੀ ਕੁਛ ਨਾ ਕੁਛ ਰੋਕੂਗੀ, ਪਰ ਇੱਥੇ ਉਹ ਬਣ ਜਾਣਗੇ ਹਜੇ।
ਇਹ ਰੋਕੂਗੀ। ਹਾਂਜੀ ਹਾਂਜੀ ਹਾਂਜੀ, ਰੋਕੂਗੀ। ਸਪਰਿੰਗ ਬਣਨੇ ਆ ਇੱਥੇ ਆਹ ਚੀਜ਼ 'ਚ।
ਅੱਛਾ, ਇੱਥੇ ਬਣਨੇ ਆ।
ਹਾਂਜੀ, ਉਹ ਡਿਜ਼ਾਈਨ ਚੱਲੀ ਜਾਂਦਾ ਹਲੇ।
ਅੱਛਾ, ਇਹ ਉਹਦਾ ਇਹਦਾ ਹੋ ਗਿਆ। ਤੇ ਆਹ ਹੈਂਡਲ ਤਾਂ ਆਪ ਡਿਜ਼ਾਈਨ ਕਰ ਲਿਆ,
ਇਹ ਹੈਂਡਲ ਆਪ ਡਿਜ਼ਾਈਨ ਕੀਤਾ।
ਹੈਂਡਲ ਆਪ ਡਿਜ਼ਾਈਨ ਕਰਤਾ। ਤੇ ਉਸ ਤੋਂ ਪਿਛਲੇ ਪਾਸੇ ਆ ਗਈ ਟੈਂਕੀ ਕਾਹਦੀ ਲਾਈ?
ਟੈਂਕੀ ਆਪਾਂ ਲਾਈ ਆ ਜੀ ਸਕੂਟਰੀ ਦੀ ਲੱਭ ਕੇ, ਐਕਟਿਵਾ ਦੀ।
ਠੀਕ ਆ, ਟੈਂਕੀ ਉਹਦੀ ਲਾਤੀ।
ਹਾਂਜੀ।
ਤੇ ਇੰਜਣ
ਇੰਜਣ ਮਰੂਤੀ 800 ਸੀਸੀ ਪੈਟਰੋਲ।
ਮਰੂਤੀ 800 ਸੀਸੀ ਪਹਿਲਾਂ ਹੀ ਦਿਮਾਗ ਸੀਗਾ ਕਿ ਮਰੂਤੀ 800 ਸੀਸੀ ਦਾ ਹੀ ਲਾਉਣਾ?
ਨਹੀਂ, ਪਹਿਲਾਂ ਹੀ ਦਿਮਾਗ 'ਚ ਸੀਗਾ ਇੰਜਣ ਤੇ ਗੇਅਰ, ਪਹਿਲਾਂ ਹੀ ਦਿਮਾਗ 'ਚ ਲੈ ਕੇ ਸਾਰੀ ਚੈਸੀ ਡਿਜ਼ਾਈਨ ਕੀਤੀ ਆ।
ਅੱਛਾ, ਇੰਜਣ ਆ ਲੈਤਾ ਤੇ ਤਿੰਨਾਂ ਜਿਹੜੇ ਤਿੰਨੇ ਸਲਾਂਸਰ ਸੀ ਉਹਨਾਂ ਨੂੰ ਤਿੰਨਾਂ ਨੂੰ ਇੱਧਰ ਐ ਬਣਾਤਾ।
ਹਾਂਜੀ, ਇਹ ਕੱਲੀ ਕੱਲੀ ਸਟੋਕ ਕੱਢੀ ਆਪਾਂ ਬੈਂਡ ਪਾਈਪ ਬਣਾ ਕੇ, ਆਹ ਬੈਂਡ ਜਿੰਨੇ ਵੀ ਸਾਰੇ ਬਣਾ ਕੇ ਕੱਲੀ ਕੱਲੀ ਸਟੋਕ ਕੱਢੀ ਇਹਦੀ।
ਹੂੰ ਹੂੰ, ਕੱਲੀ ਕੱਲੀ ਕੱਢੀ ਆ, ਉਹਦੇ ਨਾਲ ਆਵਾਜ਼ ਹੋਰ ਉਹ ਹੋ ਜੂਗੀ,
ਆਵਾਜ਼, ਹਾਂਜੀ, ਬਣ ਜਾਂਦੀ ਵਧੀਆ, harley ਵਾਂਗੂ ਫਿਰ ਬਣਦੀ ਆਵਾਜ਼ ਵਧੀਆ।
ਆਵਾਜ਼ ਬਣੂਗੀ। ਤੇ ਹੁਣ ਜਿਹੜਾ ਮਰੂਤੀ ਦਾ ਇੰਜਨ ਸੀ ਉਹਦੇ ਲਈ ਫਿਰ ਆਪਾਂ ਨੂੰ ਗੇਅਰ ਵੀ ਚਾਹੀਦਾ ਸੀ, ਗੇਅਰ ਕਿਹੜਾ ਲਾਤਾ?
ਇਹ ਗੇਅਰ ਆਪਾਂ ਪਲਸਰ 180 ਸੀਸੀ ਆ ਇੰਜਣ, ਉਹਦਾ ਯੂਜ਼ ਕੀਤਾ।
ਹੂੰ, ਤੇ ਉਹ ਮੈਚ ਕਿਵੇਂ ਕੀਤਾ ਇਹਦੇ ਨਾਲ, ਮਰੂਤੀ ਨਾਲ ਕਿਵੇਂ ਮੈਚ ਕਰ ਗਿਆ ਇਹ?
ਉਹ ਫਿਰ ਗਰਾਰੀਆਂ ਦਾ ਫਰਕ ਪਾਇਆ ਥੋੜ੍ਹਾ ਜਿਹਾ, ਗਰਾਰੀਆਂ ਦੇ ਦੰਦੇ ਉਸ ਹਿਸਾਬ ਨਾਲ ਬਣਾ ਕੇ ਬਣਾਏ ਆ।
ਹਾਂ, ਹੂੰ
ਕਰੈਂਕ ਦਾ ਕੰਮ ਕੀਤਾ ਸੀ, ਕਰੈਂਕ ਬਣਾਈ ਵਿਚਲੀ, ਉੱਪਰੋਂ ਬੰਦ ਕੀਤਾ ਇੰਜਣ।
ਹੂੰ।
ਇਹ ਥੋੜ੍ਹਾ ਜਿਹਾ ਗਰਾਰੀਆਂ ਨਾਲ ਹੀ ਸੈਟਿੰਗ ਕੀਤੀ ਹੈ ਇਹਦੀ।
ਅੱਛਾ, ਮਤਲਬ ਅੰਦਰਲੇ ਪਾਸੇ, ਗੇਅਰ ਦੇ ਅੰਦਰਲੇ ਪਾਸੇ ਮੋਡੀਫਿਕੇਸ਼ਨ ਤੂੰ ਆਪ ਕਰਤੀ
ਹਾਂ, ਹਾਂਜੀ ਹਾਂਜੀ ਹਾਂਜੀ, ਕਰੈਂਕ ਦੀ ਵੀ ਹੋਈ ਆ।
ਜੀ। ਤੇ ਇਹਨੂੰ ਇਹਦੀ ਸੈਲਫ ਮਰੂਤੀ ਤੋਂ ਕੋਈ ਲੱਗ ਗਈ, ਤੇ ਬੈਟਰੀ ਕਿਹੜੀ ਨਾਲ ਚੱਕ ਲੈਂਦਾ?
ਹਾਂਜੀ, ਉਹੀ ਲੱਗ ਗਈ। ਉਹੀ ਮਰੂਤੀ ਨਾਲ।
ਮਰੂਤੀ ਵਾਲੀ ਵੀ ਬੈਟਰੀ ਲਾਤੀ ਆ, ਨਵੀਂ ਬੈਟਰੀ ਲਾਤੀ ਆ ਬਿਲਕੁਲ।
ਹਾਂਜੀ ਹਾਂਜੀ, ਉਹੀ ਬੈਟਰੀ ਲੱਗੀ ਆ। ਹਾਂਜੀ ਹਾਂਜੀ।
ਤੇ ਮਗਰਲਾ ਟਾਇਰ ਕਾਹਦਾ ਪਾਤਾ ਇਹਦੇ?
ਮਗਰ ਇਹ 275 ਟਾਇਰ ਆ ਗੱਡੀ ਦਾ, ਜੀਪਾਂ ਨੂੰ ਆਉਂਦਾ ਆਮ, ਤੇ 9 ਇੰਚੀ ਰੈਮ ਆ ਪਿਛਲਾ।
ਹੂੰ ਹੂੰ। ਤੇ ਮਗਰਲੀਆਂ ਵੀ ਡਿਸਕ ਬ੍ਰੇਕਾਂ ਕਰਤੀਆਂ।
ਹਾਂਜੀ, ਮਗਰਲੀਆਂ ਵੀ ਡਿਸਕ ਆ।
ਜਾਂਦਾ ਅੱਗੇ ਨਾਲੋਂ ਤਾਂ ਬਾਹਲਾ ਜ਼ਿਆਦਾ ਇੰਪਰੂਵ ਕਰਤਾ, ਜਿਹੜਾ ਪਹਿਲਾਂ ਸੀ ਉਹਦੇ ਨਾਲੋਂ ਤਾਂ ਕਈ ਗੁਣਾ ਅੱਗੇ ਕਰਤਾ ਇਹਨੂੰ, ਹਨਾ ਆਪਾਂ ਕਹਿ ਲਈਏ।
ਹਾਂ। ਹਾਂਜੀ ਹਾਂਜੀ
ਨਹੀਂ ਯਾਰ, ਜਿਵੇਂ ਹੁਣ ਇਹ ਆਪਾਂ ਸੜਕ ਤੇ ਚਲਾਇਆ, ਬੈਲੈਂਸ ਦਾ ਤੈਨੂੰ ਪਹਿਲਾਂ ਹੀ ਹਿਸਾਬ ਆ, ਪੀਟਰ ਇੰਜਣ ਬੈਲੈਂਸ ਕਰਤਾ ਸੀ, ਇਹਦਾ ਬੈਲੈਂਸ ਹੈਗਾ ਹੀ ਆ 0-0 ਤਾਂ ਇਹਨੂੰ ਕਰ ਹੀ ਲਿਆ, ਪਰ ਮਤਲਬ ਭਜਾ ਕੇ ਦੇਖਿਆ ਇਹ ਕਿੰਨਾ ਕੁ ਵੱਜਦਾ?
ਹਾਂਜੀ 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 ਹਾਂਜੀ। ਭਜਾ ਕੇ ਤੁਸੀਂ ਲਾ ਲਓ ਹਿਸਾਬ, ਦੂਜੇ ਗੇਅਰ ਤੇ 90 100, ਤੇ ਪੰਜ ਗੇਅਰ ਆ ਇਹਦੇ। ਪੰਜਵਾਂ ਗੇਅਰ ਤੁਸੀਂ ਆਪੇ ਹਿਸਾਬ ਲਾ ਲਓ ਵੀ ਕਿੱਥੇ ਪਊਗਾ ਜਾ ਕੇ।
ਪੰਜਵਾਂ ਲਿਆ ਹੀ ਨਹੀਂ ਅਜੇ ਤੱਕ ਇਹਨੇ।
ਨਾ, ਜਮਾ ਹੀ ਨਹੀਂ ਲੈ, ਹੱਦ ਤੀਜਾ ਚੌਥਾ ਬਸ, ਪੰਜਵੇਂ ਤੇ ਤਾਂ ਪੈਰ ਵੱਜਦਾ ਹੀ ਨਹੀਂ ਜਾ ਕੇ।
ਹੈਂ, ਜਿਗਰਾ ਹੀ ਨਹੀਂ ਪੈਂਦਾ।
ਹਾਂ।
ਦੂਜੇ ਗੇਅਰ ਦੇ ਵਿੱਚ 90 ਤੇ ਚੜ ਜਾਂਦਾ ਮੰਨ ਲਓ, ਹੈਂ, ਦੂਜੇ ਗੇਅਰ ਦੇ ਵਿੱਚ 90 ਦੀ ਸਪੀਡ ਤੇ ਚੜ ਜਾਂਦਾ ਤੇ ਪੰਜਵਾਂ ਤੇ self start.
Self start, push start ਕੀਤਾ ਤੇ ਇਹਨੂੰ ਦੱਬੋ ਤੇ ਮਾੜਾ ਜਿਹਾ ਨਿਊਟਰਲ ਦੇ ਕਲੱਚ ਨੱਪ ਲਿਓ।
ਹੂੰ। ਹਾਂ,
ਇਹ ਇੱਥੋਂ।
ਪੁਸ਼ ਬਟਨ ਬੰਦ ਕਰੀ। ਆ ਤਾਂ 25 11 ਵਾਲੀ ਲਾਤੀ ਲੱਗਦੀ ਹੈ ਮੈਨੂੰ, 25 11 9 11 ਦੇ ਸੁੱਚ ਹੁੰਦੀ ਹੈ ਹਨਾ।
ਹਾਂਜੀ, ਇਹ ਉਹਦੀ ਲਾਈ। ਹਾਂਜੀ ਹਾਂਜੀ ਹਾਂਜੀ
ਆ ਵੀ ਉਹੀ ਲਾਤੀ ਤੇ ਆ ਵੀ ਮੇਰੇ ਹਿਸਾਬ ਨਾਲ 9 11 25 11 ਦੀ ਹੁੰਦੀ ਸ਼ਾਇਦ ਸੁੱਚ।
ਹਾਂਜੀ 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 ਹਾਂਜੀ।
ਇਹ ਪੁਸ਼ ਬਟਨ ਸਟਾਰਟ ਕਰਤਾ ਇਹਨੂੰ। ਯਾਰ ਨਵਜੋਤ, ਇਹਦੀ ਐਵਰੇਜ ਕੱਢ ਕੇ ਦੇਖੀ ਕਿਤੇ ਵੀ ਇਹ?
ਐਵਰੇਜ ਵੀਰੇ ਮੇਰੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਅਸੀਂ ਗੇੜੇ ਗੂੜੇ ਕੱਢਦੇ ਆ, ਤੇਲ ਖਾਂਦਾ, 45 ਕੁ ਦੀ ਐਵਰੇਜ ਦਿੰਦਾ। ਕਿਉਂਕਿ ਇਹਦੀ ਐਵਰੇਜ ਤਾਂ ਵਧੀਆ, ਆਪਾਂ ਮੋਟਰਸਾਈਕਲ ਦਾ ਗੇਅਰ ਲਾਇਆ, ਗੱਡੀ ਦੇ ਨੇ ਘੁਮਾਉਣੇ ਚਾਰ ਚੱਕੇ, ਇੱਥੇ ਘੁੰਮਦਾ ਇੱਕ ਚੱਕਾ, ਐਵਰੇਜ ਦਾ ਫਰਕ ਪਿਆ।
ਹੂੰ ਹੂੰ ਹੂੰ। ਵੀ ਮਤਲਬ ਇਹਨੂੰ ਤੰਗੇ।
ਉਹ ਗੱਲ ਵੱਖਰੀ ਆ ਵੀ ਜਿਵੇਂ ਰੇਸਾਂ ਰੂਸਾਂ ਦੇ ਕੇ ਮਕੋ ਲਈਦਾ, ਜੇ ਹੁਣ ਰੇਸਾਂ ਦੇਵਾਂਗੇ ਤਾਂ ਆਪੇ ਹੀ ਵੱਧ ਖਾਣਾ ਤੇਲ ਤਾਂ।
ਹੂੰ ਹੂੰ।
ਤੇ ਉਹ ਐਵਰੇਜ ਬਹੁਤ ਆ ਇਹਦੀ।
ਕਿੰਨੀ ਕੁ ਦੂਰ ਬਾਹਰ, ਕਿੰਨੀ ਕੁ ਦੂਰ ਕੱਢਿਆ ਕੁੱਢਿਆ ਇਹਨੂੰ?
ਅਸੀਂ ਇਹ ਘੱਟੋ ਘੱਟ ਨਹੀਂ ਤਾਂ 10-15 ਕਿਲੋਮੀਟਰ ਚਲਾਇਆ।
ਆਪਾਂ ਇਹਦੀ ਵੀਡੀਓ ਸੋਸ਼ਲ ਮੀਡੀਆ ਤੇ ਆਹ ਹੀ ਪਾ ਰਹੇ ਆ, ਇਹ ਤੋਂ ਪਹਿਲਾਂ ਇਹਦੀਆਂ ਵੀਡੀਓ ਸੋਸ਼ਲ ਮੀਡੀਆ ਤੇ ਤੁਸੀਂ ਆਪਦੇ YouTube ਤੇ ਵੀ ਪਾਈਆਂ ਨਹੀਂ ਗੀਆਂ।
ਹਾਂਜੀ। ਨਹੀਂ ਨਹੀਂ, ਥੋੜ੍ਹੀਆਂ ਕਲਿੱਪਾਂ ਪਾਈਆਂ ਬਣਦੇ ਦੀਆਂ ਤੇ ਬਾਹਲੀਆਂ ਨਹੀਂ ਹਲੇ ਪਾਈਆਂ।
ਤੇ ਜਦੋਂ ਮੰਨ ਲਾ ਵੀ ਬਾਹਰ ਨਿਕਲਦਾ ਤੇ ਜਿਹੜੀ ਜਨਤਾ, ਇਹ ਜਿਹੇ ਮੁੰਡੇ ਤਾਂ ਬਹੁਤ ਅਟਰੈਕਟ ਹੁੰਦੇ ਹੋਣਗੇ।
ਹਾਂ, ਅਸੀਂ ਮੋਗੇ ਗਏ ਸੀਗੇ, ਉਹ ਜਿੱਥੇ ਟਰੱਕ ਬਣਦੇ ਆ, ਮਿਸਤਰੀ ਆਏ ਇਕੱਠੇ ਹੋ ਗਏ ਸੀਗੇ ਵੀ ਕਹਿੰਦੇ ਹਾਂ, ਮਿਸਤਰੀ ਵੇਖ ਕੇ ਹੈਰਾਨ ਹੁੰਦੇ ਸੀ ਵੀ ਇਹ ਚੀਜ਼ ਕੀ ਆ।
ਹਾਂ ਹਾਂ। ਮਿਸਤਰੀ। ਹਾਂ।
ਉਦੋਂ ਹਲੇ ਪੇਂਟ ਨਹੀਂ ਸੀ ਹੋਇਆ, ਹਲੇ ਉਹ ਟੈਸਟ ਡਰਾਈਵ ਤੇ ਸੀ, ਚਲਾ ਕੇ ਦਿੰਦੇ ਸੀ, ਤੇ ਐਂ ਹੈਰਾਨ ਹੁੰਦੇ ਸੀ ਦੇਖ ਕੇ ਵੀ ਚੀਜ਼ ਕੀ ਬਣਾਤੀ।
ਹੂੰ ਹੂੰ।
ਯਾਰ ਕਮਾਲ ਕਰਤੀ ਯਾਰ। ਆ ਇਹਦੇ ਆ ਲੱਗੇ ਪਏ ਆ, ਦੇਖੀ ਆਹ ਕਾਹਤੋਂ ਲਾਤੇ ਇਹਦੇ?
ਇਹ ਸਪਾਰਕ ਪਲੱਗ ਆਪਣੇ ਜਿਵੇਂ ਬਾਹਰ ਮਸਟੈਂਗਾਂ ਦੇ ਪਟਾਕੇ ਨਹੀਂ ਮਰਾਉਂਦੇ ਗੇ ਮੁੰਡੇ, ਅੱਗ ਜੀ ਕਢਾਉਂਦੇ ਸਲਾਂਸਰਾਂ ਚੋਂ।
ਆ ਲਾਟ ਨਿਕਲਦੀ ਆ।
ਹਾਂ, ਇਹ ਉਹ ਚੀਜ਼ ਬਣਾਉਣੀ ਆ, ਇਹਦੀ ਡੱਬੀ ਬਣਾਉਣੀ ਆ ਕਰੰਟ ਕੋਇਲ, ਤੇ ਉਹ ਹਲੇ ਰਹਿੰਦੀ ਆ, ਉਹ ਬਸ ਉਹ ਬਣਾਈ ਜਾਂਦੇ ਆ ਤੇ ਉਹ ਲਾਉਣੀ ਆ ਇਹਨੂੰ।
ਹੂੰ ਹੂੰ ਨਹੀਂ, ਉਹ ਤਾਂ ਮੇਰੇ ਸੁਣਨ ਚ ਆਇਆ ਕਹਿੰਦੇ ਉਹ ਤਾਂ ਮਹਿੰਗਾ ਹੀ ਬਹੁਤ ਲੱਗਦਾ ਜਗਾੜਮੈਂਟ, ਇਹ ਸਸਤੇ 'ਚ ਹੀ ਤਿਆਰ ਹੋ ਜਾਊਗਾ।
ਇਹ ਆਪਾਂ ਫਿਰ ਜਗਾੜੂ ਕੰਮ ਹੀ ਕਰੀਦੇ ਸਾਰੇ।
ਮਤਲਬ ਤਿੰਨ ਪਲੱਗ ਲਾ ਤੇ ਇੱਕ ਡੱਬੀ ਲੱਗ ਜਾਣੀ ਆ, ਕਰੰਟ ਇਹਨੂੰ ਇਹ ਤੋਂ ਮਿਲ ਜਾਊਗਾ।
ਹਾਂ, ਕਰੰਟ ਬੈਟਰੀ ਤੋਂ ਮਿਲੂਗਾ। ਉਹ ਜਿਹੜੀ ਡੱਬੀ ਆ ਉਹ ਆਪਾਂ ਖੁਦ ਡਿਜ਼ਾਈਨ ਕਰਾਂਗੇ, ਉਹ ਕਰੰਟ ਛੱਡ ਛੱਡ ਮਾਰਦੀ ਆ, ਐ ਲਗਾਤਾਰ ਨਹੀਂ, ਉਹ ਛੱਡ ਛੱਡ ਦਿੰਦੀ ਆ, ਉਹਦੇ ਹਿਸਾਬ ਨਾਲ ਫਿਰ ਐਂ ਅੱਗ ਮਾਰਦੀ ਆ ਬਾਹਰ ਨੂੰ, ਲਗਾਤਾਰ ਐ ਨੀਲੀ ਲਾਟ ਕੱਢਦਾ।
ਅੱਛਾ, ਐ ਲਾਟਾਂ ਮਾਰੂ।
ਅਸੀਂ ਇੱਥੋਂ ਐ ਸਿੱਧਾ ਹੀ ਉਹਨੂੰ ਡਾਇਰੈਕਟ ਲਾ ਕੇ ਤਾਰ ਦੇਖੇ, ਐ ਪਟਾਕਾ ਮਾਰਦਾ ਹੀ ਪਿੱਛੇ ਨੂੰ, ਪੂਰੀ ਲਾਟ ਕੱਢਦਾ।
ਵੇਖੋ, ਜਦੋਂ ਹੁਣ ਗੀਤਾਂ ਗੂਤਾਂ ਵਾਸਤੇ, ਫਿਲਮਾਂ ਵਾਸਤੇ ਬਣਨਾ ਤਾਂ ਫਿਰ ਇਹਨੇ ਤਾਂ ਉਹ ਚੀਜ਼ ਹੀ ਬਣਨਾ ਹਨਾ।
ਹਾਂਜੀ।
ਤੇ ਗਰਮ ਗੁਰਮ ਤਾਂ ਨਹੀਂ ਹੋਇਆ ਵੀ ਜੇ ਰੇਡੀਏਟਰ ਇਹਦਾ ਪੂਰਾ ਕੰਮ ਕਰਦਾ ਸਹੀ ਠੰਡਾ?
ਨਹੀਂ, ਫੈਨ ਆਟੋ ਕੱਟ ਆ, ਜਦੋਂ ਪਾਣੀ ਗਰਮ ਹੁੰਦਾ ਆਪਣੇ ਆਪ ਚੱਲਦਾ, ਆਪਣੇ ਆਪ ਬੰਦ ਹੁੰਦਾ। ਉਹ ਆਟੋ ਕੱਟ ਸੈਂਸਰ ਲੱਗਾ ਵਿੱਚ ਇਹਦੇ।
ਯਾਰ harley ਬਣ ਗਿਆ ਅਸਲ ਦੇ ਵਿੱਚ ਇਹ।
ਹਾਂਜੀ।
harley ਬਣ ਗਿਆ। ਜੇ ਉਸ ਹਿਸਾਬ ਨਾਲ ਕੀਮਤ ਦੀ ਗੱਲ ਕਰੀਏ ਤਾਂ ਫਿਰ ਬਹੁਤ ਘੱਟ ਵੀ ਆ ਜਿਹੜੇ ਹਿਸਾਬ ਦੀ ਇਹ ਮਸ਼ੀਨਰੀ ਡਿਜ਼ਾਈਨ ਹੋ ਗਈ ਆ ਹਨਾ।
ਹਾਂ।
ਹੈਗਾ
ਇੰਡੀਆ 'ਚ ਫਸਟ ਆ ਅੱਜ ਤਾਈਂ ਇਹੋ ਜਿਹਾ ਮੋਟਰਸਾਈਕਲ ਨਾ ਕਿਸੇ ਨੇ ਡਿਜ਼ਾਈਨ ਕੀਤਾ ਤੇ ਨਾ ਮੈਂ ਨਾ ਸੋਚਿਆ ਵੀ ਨਹੀਂ ਹੋਣਾ ਅੱਜ ਤਾਈਂ ਕਿਸੇ ਨੇ ਵੀ ਇਹੋ ਜਿਹਾ ਵੀ ਬਣਾ ਸਕਦੇ ਹਾਂ ਅਸੀਂ, ਪਹਿਲਾ ਹੀ ਆ ਇੰਡੀਆ 'ਚ।
ਇਹਦਾ ਕੋਈ ਹੈ। ਯਾਰ ਜਿਹੜਾ ਮੋਟਰਸਾਈਕਲ ਤੁਸੀਂ ਦੇਖੋ, ਇਹਦੀ ਲਾਈਟ ਦੇਖੋ ਲਾਈ ਆਹ ਲਾਈਟ ਉਹ ਆ ਜਿਹੜੀ ਪ੍ਰੀਤ ਆਪਾਂ ਆਮ ਤੌਰ ਤੇ ਵੱਡੇ ਉਹਦੇ ਮੂਹਰੇ ਲਾ ਦਿੰਦੇ ਹੁੰਦੇ ਆ ਵੀ ਜਿਹੜੀ ਅੱਧੇ ਕਿਲੋਮੀਟਰ ਤੱਕ ਬੰਦੇ ਨੂੰ ਦੱਸਦੀ ਆ ਵੀ ਕੋਈ ਚੀਜ਼ ਆਉਂਦੀ ਆ ਮੂਹਰੋਂ ਹਨਾ।
ਹਾਂਜੀ ਹਾਂਜੀ।
ਇਹ ਉਹ ਲਾਈਟ ਲਾਤੀ ਇਹਦੇ ਮੂਹਰਲੇ ਪਾਸੇ। ਤੇ ਇਹਨਾਂ ਨੇ ਆਪਾਂ ਤੂੰ ਦੇਖੋ ਵੀ ਬ੍ਰੇਕਾਂ ਦਾ ਪੂਰਾ ਧਿਆਨ ਰੱਖਿਆ, ਬ੍ਰੇਕਾਂ ਪੂਰੀਆਂ ਸਿਰਾ ਲਾਤੀਆਂ, ਬੈਲੈਂਸ ਦਾ ਪੂਰਾ ਧਿਆਨ ਆ, 0-0 ਕਰਤਾ।
ਹਾਂ।
ਐ ਨਹੀਂ ਵੀ ਜੇ ਇੱਥੇ ਤੁਸੀਂ ਸੈਂਟਰ 'ਚ ਖੜਾਤਾ ਤੁਹਾਨੂੰ ਆਪ ਨੂੰ ਇੱਥੇ ਫੀਲ ਹੋਊਗਾ ਬੈਠਿਆਂ ਨੂੰ ਵੀ ਹਾਂ ਮੋਟਰਸਾਈਕਲ 0-0 ਆ, ਗਲੀਆਂ 'ਚ ਤਾਂ ਨਹੀਂ ਚੱਲਣ ਵਾਲਾ।
ਹਾਂਜੀ। ਨਹੀਂ, ਇਹ ਗਲੀਆਂ 'ਚ ਚੱਲਣ ਵਾਲਾ ਨਹੀਂ, ਪਿੱਛੇ ਟਾਇਰ ਚੌੜਾ ਵਾ, ਜੇ ਕੋਈ ਰੋੜਾ ਰਾੜਾ ਆ ਜੇ ਫਿਰ ਐਂ ਐਂ ਮੋਟਰਸਾਈਕਲ ਕਰੂਗਾ ਰੋੜਿਆਂ ਤੇ।
ਹੂੰ
ਇਹ ਪਲੇਨ ਰੋਡ ਤੇ ਭਜਾਉਣ ਵਾਲੇ ਮੋਟਰਸਾਈਕਲ ਆ।
ਹੂੰ ਹੂੰ ਅਸਲ ਦੇ ਵਿੱਚ ਯਾਰ ਇਹ ਚੀਜ਼ ਆ ਸ਼ੋਅ ਪੀਸ ਆਈਟਮ ਆ ਬਈ ਕਿਸੇ ਸਰਦਾਰ ਬੰਦੇ ਦੇ ਘਰੇ ਖੜਾ ਹੈ, ਉਹਦੇ ਘਰੇ 2 ਕਰੋੜ ਵਾਲੀ ਗੱਡੀ ਖੜੀ ਆ, ਹੋ ਸਕਦਾ ਕਿ ਨਾ ਫੋਟੋ ਖਿਚਾਵੇ ਉੱਤੇ ਬਹਿ ਕੇ, ਇਹ ਖੜਾ ਤੇ ਅਗਲਾ ਫੋਟੋ ਖਿਚਾਊਗਾ, ਅਗਲਾ ਦਾ ਮਾਸੜਾ ਮਾੜਾ ਜਿਹਾ ਉੱਤੇ ਬਹਿ ਕੇ ਫੋਟੋ ਖਿਚਾਉਣੀ ਆ ਹਨਾ।
ਹਾਂਜੀ, ਸ਼ੋਅ ਪੀਸ ਆਈਟਮ ਹੈ, ਸ਼ੌਂਕੀਆ ਤੌਰ ਤੇ ਕੱਢਣ ਵਾਲੇ ਆ। ਹਾਂਜੀ ਹਾਂਜੀ ਹਾਂਜੀ। ਹਾਂ। ਹਾਂਜੀ, ਸਹੀ ਗੱਲ। ਹਾਂ ਹਾਂ, ਸਹੀ ਗੱਲ ਆ।
ਇਹ ਉਹ ਚੀਜ਼ ਆ ਹਨਾ, ਇਹ ਉਹ ਚੀਜ਼ ਆ ਵੀ ਜਿਹਦੇ ਬਾਰੇ ਗੱਲ ਰਿਸ਼ਤੇਦਾਰ ਆ ਕੇ ਕਰੂਗਾ ਹਨਾ।
ਹਾਂਜੀ ਹਾਂਜੀ ਹਾਂਜੀ, ਜ਼ਰੂਰ।
ਜਿਹੜੇ ਤੇ ਬਾਈ ਚਾਂਸ ਖੇਤ ਖੂਤ ਨੂੰ ਗੇੜਾ ਮਾਰਨ ਚੱਲਿਆ ਤੇ ਬੰਦਾ ਉਹ ਰਾਹ ਦੇ ਵਿੱਚ ਖੜਾ, ਅਗਲਾ ਕਹੂਗਾ ਵੀ ਹਾਂ ਯਾਰ ਆਹ ਫਲਾਨਾ ਲੰਘਿਆ ਜਾਂਦਾ, ਹਨਾ।
ਹਾਂਜੀ। ਤੁਹਾਨੂੰ ਦੱਸੀ ਆ ਨਾ ਬਾਈ, ਰੋਡ ਤੇ ਟੈਸਟ ਡਰਾਈਵ ਲੈਂਦੇ ਸੀ, ਗੱਡੀਆਂ ਵਾਲੇ ਐ ਮੂਹਰ ਦੀ ਕੱਢ ਕੇ ਮੂਹਰੇ ਲਾਉਂਦੇ, ਇੱਕ ਵਾਰੀ ਇਹੀ ਡਰ ਗਏ ਵੀ ਭਾਈ ਕੀ ਹੋ ਗਿਆ, ਗੱਡੀ ਵਾਲੇ ਨੇ ਘੇਰ ਲਿਆ, ਮੂਹਰੇ ਲਾ ਲਿਆ।
ਹੂੰ ਘੇਰ ਲਿਆ। ਹਾਂ ਹਾਂ
ਤੇ ਮੈਂ ਤੇ ਗੁਰਜੀਤ ਹੀ ਸੀਗੇ, ਤੇ ਅਸੀਂ ਕਿਹਾ ਚੱਲ ਰੁਕ ਜਾਂਦੇ ਹਾਂ ਹਨਾ।
ਹੂੰ
ਤੇ ਉਹਨੇ ਗੱਡੀ ਇਸ ਹਿਸਾਬ ਨਾਲ ਲਾਈ ਜਿਵੇਂ ਅਸੀਂ ਕੁਝ ਕਰਕੇ ਆਏ ਹੁੰਦੇ ਆ।
ਹਾਂ
ਤੇ ਕਹਿੰਦਾ ਬਾਈ ਸਿਰਾ ਹੀ ਲਾਦਾ ਕਮਾਲ। ਮੈਨੂੰ ਉਦੋਂ ਸਾਹ ਆਇਆ ਵੀ ਸ਼ੁਕਰ ਆ ਕੁਛ ਨਹੀਂ ਹੋਇਆ। ਮੈਂ ਕਿਹਾ ਪਤਾ ਨਹੀਂ ਕੀ ਹੋ ਗਿਆ ਵੀ ਮੂਹਰੇ ਗੱਡੀ ਲਾ ਲਈ ਉਹਨੇ।
ਹਾਂ।
ਤੇ ਕਹਿੰਦਾ ਬਾਈ ਸਲੂਟ ਆ ਤੇਰੇ, ਕਹਿੰਦਾ ਸ਼ੌਂਕ ਨੂੰ ਤੇ ਤੇਰੇ ਦਿਮਾਗ ਨੂੰ, ਕਹਿੰਦਾ।
ਯਾਰ ਮੈਂ ਤੈਨੂੰ ਦੱਸਦਾ ਗੱਲ, ਇੱਕ ਦਿਨ ਚੌਂਕਾ ਜਿਹਾ ਲਈ ਜਾਣ ਲੁਧਿਆਣੇ ਪੂਰਾ ਟ੍ਰੈਫਿਕ, ਮੈਂ ਪ੍ਰੀਤ ਨੂੰ, ਪ੍ਰੀਤ ਗੱਡੀ ਚਲਾਉਂਦਾ ਸੀ, ਮੈਂ ਪ੍ਰੀਤ ਨੂੰ ਕਿਹਾ ਬਣਿਆ ਬਾਹਲਾ ਘੈਂਟ ਚੌਂਕਾ।
ਹਾਂ। ਹੂੰ
ਅਸੀਂ ਉਹਦੇ ਬਰਾਬਰ ਗੱਡੀ ਲਾਈ, ਪੂਰੀ ਔਖੀ ਹੋ ਕੇ ਸ਼ੀਸ਼ਾ ਲਾਇਆ, ਉਹਨੂੰ ਆਖਿਆ ਵੀ ਬਾਈ ਤੇਰਾ ਯਾਰ ਸਿਰਾ।
ਹੂੰ
ਇੰਨਾ ਕਹਿਣ ਵਾਸਤੇ ਸਾਨੂੰ ਉਹਦੇ ਬਰਾਬਰ ਗੱਡੀ ਲਾਉਣੀ ਪਈ।
ਹਾਂ
ਜਦੋਂ ਚੀਜ਼ ਇਹੋ ਜਿਹੀ ਬਣੀ ਹੁੰਦੀ ਆ, ਬੰਦੋ ਮੱਲੋਂ ਮੱਲੀ ਬੰਦਾ ਜੀ ਕਰਦਾ ਵੀ ਹਾਂ ਯਾਰ ਇਹਨੂੰ ਕਹਿ ਕੇ ਜਾਈਏ ਸਿਰਾ।
ਹਾਂ। ਹਾਂਜੀ।
ਇੰਸਟਾਗ੍ਰਾਮ ਤੇ ਕਿੰਨੇ ਫਾਲੋਅਰ ਹੋ ਗਏ?
ਆਪਣੇ 1 ਲੱਖ 60 70 ਕੁ ਹੋ ਗਏ ਮੈਨੂੰ ਲੱਗਦਾ। ਨਹੀਂ, 1,17,000 ਸੱਚ, ਸੌਰੀ।
ਤੇ YouTube ਤੇ ਆਪਦੇ ਵਾਲੇ ਤੇ ਪਾਵੇਂਗਾ ਇਹਨੂੰ ਵੀ ਕਿਵੇਂ ਬਣਿਆ ਇਹ ਸਾਰਾ ਦੱਸੇਗਾ?
ਹਾਂ, ਆਪਾਂ ਪਾਵਾਂਗੇ ਵੀਡੀਓ, ਸਾਰੀਆਂ ਹੀ ਪਾਵਾਂਗੇ।
ਟੈਕਨੀਕਲ ਗੱਲਾਂ ਦੱਸੇਗਾ ਵੀ ਕੀ ਕੀ ਦਿੱਕਤਾਂ ਆਈਆਂ?
ਹਾਂ ਹਾਂ, ਕੱਲੀ ਕੱਲੀ ਚੀਜ਼ ਦੱਸੀ ਹੋਈ, ਐਂ ਬਣਦਾ ਵਾ, ਆਹ ਚੀਜ਼ ਬਣ ਗਈ ਆ, ਆਹ ਰਹਿ ਗਏ ਆ, ਸਲੈਂਸਰ ਬਣਦੇ ਆ, ਕੱਲੀ ਕੱਲੀ ਚੀਜ਼ ਆਪਾਂ ਦੱਸੀ ਹੋਈ ਆ।
ਹਾਂ, ਵੀ ਮਤਲਬ ਹੈ ਕਿ ਚੀਜ਼ ਦੱਸੇਗਾ ਵੀ ਜੇ ਕੋਈ ਕ੍ਰੀਏਟਿਵ ਬੰਦਾ ਸਲਾਹ ਦੇਖਣਾ ਚਾਹੁੰਦਾ ਤੇ ਯਾਰ ਜੇ ਕਿਸੇ ਨੇ ਹੋਰ ਬਣਵਾਉਣਾ ਜਾਂ ਇਸ ਤਰ੍ਹਾਂ ਦਾ ਜਾਂ ਕੋਈ ਹੋਰ ਡਿਜ਼ਾਈਨ ਬਣਾਉਣਾ, ਉਹ ਤੇਰੇ ਨਾਲ ਕਿਵੇਂ ਸੰਪਰਕ ਕਰੇ?
ਦੱਸੇ। ਹਾਂ, ਦੇਖ ਸਕਦਾ।
ਕਿਉਂਕਿ ਫੋਨ ਤੇ ਤਾਂ ਪਰੇਸ਼ਾਨੀ ਬਹੁਤ ਹੋ ਜਾਂਦੀ ਹੈ।
ਹਾਂਜੀ, ਆਪਣੇ ਇੰਸਟਾਗ੍ਰਾਮ ਤੇ ਮੈਸੇਜ ਕਰ ਸਕਦਾ, YouTube ਤੇ ਕਮੈਂਟ ਕਰ ਦੇਣ। ਇੰਸਟਾਗ੍ਰਾਮ ਤੇ ਵੈਸੇ ਨੰਬਰ ਵੀ ਥੱਲੇ ਪਏ, ਇੰਸਟਾਗ੍ਰਾਮ ਖੋਲ ਕੇ ਦੇਖ ਸਕਦੇ ਆ। ਉਥੋਂ
ਹਾਂ, ਜੇ ਮੰਨ ਲਓ ਵੀ ਤੇਰਾ ਇੰਸਟਾਗ੍ਰਾਮ ਖੋਲ੍ਹ ਲੈ, ਇੰਸਟਾਗ੍ਰਾਮ ਤੇ ਤੇਰਾ ਨੰਬਰ ਹੈਗਾ, ਉੱਥੋਂ ਬੰਦਾ WhatsApp ਤੇ ਮੈਸੇਜ ਕਰ ਲੇ, ਸੰਪਰਕ ਤਾਂ ਕਰ ਸਕਦਾ।
ਹੈਗਾ, ਨੰਬਰ ਹੈਗਾ, ਮੈਸੇਜ ਕਰ ਸਕਦਾ। ਹਾਂਜੀ, ਕਰ ਸਕਦਾ।
ਬੰਦੇ ਤਾਂ ਮੈਨੂੰ ਇੰਨਾ ਪਤਾ ਵੀ ਪੁੱਛ ਪੁੱਛ ਕੇ ਵੀ ਘਰਾਂ 'ਚ ਆ ਜਾਂਦੇ ਹਨ।
ਬਹੁਤ ਆਉਂਦੇ ਆ, ਉਹ ਪਿੰਡੋਂ ਪੁੱਛ ਕੇ ਘਰੇ ਆ ਜਾਂਦੇ ਆ, ਬਾਈ ਵੀਡੀਓ ਕਰਨੀ ਆ, ਐਂ ਕਰਨਾ।
ਲੋਕ ਨਾ ਸੱਥਾਂ 'ਚ ਇਹਦੇ ਮੋਟਰਸਾਈਕਲ ਦੀ ਐ ਵੀਡੀਓ ਦਿਖਾਉਂਦੇ ਤੁਰੇ ਫਿਰਦੇ ਆ ਕਰਨਾ ਵੀ ਆਹ ਬੰਦੇ ਦਾ ਘਰ ਕਿਹੜਾ ਯਾਰ, ਹਨਾ, ਕਮਾਲ ਆ।
ਹਾਂ
ਇੱਥੇ ਵੱਡਾ ਬੋਰਡ ਲੈ ਕੇ ਲਾ ਦਈਏ ਵੀ ਆਹ ਮੋਟਰਸਾਈਕਲ ਵਾਲੇ ਦਾ ਘਰ ਆਹ।
ਹਾਂ। ਹਾਂਜੀ ਹਾਂਜੀ
ਨਹੀਂ ਨਹੀਂ, ਆਉਣ ਵਾਲੇ ਸਮੇਂ 'ਚ ਨਾ ਮੇਰੀ ਗੱਲ ਇੱਕ ਯਾਦ ਰੱਖ ਲਈ ਨਵਜੋਤ, ਮਹਿਣੇ ਦਾ ਨਾਂ, ਵੈਸੇ ਤੁਹਾਡੇ ਮਹਿਣੇ ਦਾ ਨਾਂ ਬਹੁਤ ਪਲੇਅਰਾਂ ਨੇ ਵੀ, ਕਾਲੇ ਹੋਣਾ ਨੇ, ਭੋਲੇ ਹੋਣਾ ਨੇ ਵੀ ਕੀਤਾ ਤੇਰੇ ਮਹਿਣੇ ਦਾ ਨਾਂ, ਹੋਰ ਵੀ ਬੰਦੇ ਬਥੇਰੇ ਆ ਤੁਹਾਡੇ ਨਾਮੀ, ਪਰ ਸੱਚੀ ਤੂੰ ਵੀ ਪਿੰਡ ਦੇ ਉਹ ਸੱਜਣਾ ਦੇ ਵਿੱਚ ਇੱਕ ਹੋ ਗਿਆ ਜਿਹਨੇ ਮਹਿਣੇ ਪਿੰਡ ਦਾ ਨਾਂ ਉੱਚਾ ਕਰਨਾ।
ਹਾਂਜੀ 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 ਹਾਂਜੀ
ਤੁਹਾਡੇ ਮਹਿਣੇ ਦਾ ਫੁੱਟਬਾਲ ਵੀ ਬਹੁਤ ਘੈਂਟ ਆ, ਹਨਾ।
ਹਾਂਜੀ ਹਾਂਜੀ
ਸਾਡੇ ਹਾਣ ਚ ਆ ਮਹਿਣੇ ਵਾਲੇ ਭੋਲੇ ਹੋਣੀ, ਕਾਲੇ ਹੋਣੀ ਕਬੱਡੀ ਖੇਡਦੇ ਰਹੇ ਆ, ਉਹਨਾਂ ਨਾਲ ਵੀ ਮਾਲਕ ਦੀ ਕਿਰਪਾ, ਉਹਨਾਂ ਦੀ ਬਹੁਤ ਇੱਜ਼ਤ ਕਰਦੇ ਹੁੰਦੇ ਸੀ ਅਸੀਂ।
ਹਾਂਜੀ
ਤੇ ਹੁਣ ਤੂੰ ਵੀ ਮਹਿਣੇ ਪਿੰਡ ਦੇ ਨਾਮੀ ਬੰਦਿਆਂ ਦੇ ਵਿੱਚੋਂ ਇੱਕ ਬੰਦਾ ਬਣ ਗਿਆ ਜਿਹਦੇ ਕਰਕੇ ਮਹਿਣਾ ਪਿੰਡ ਜਾਣਿਆ ਜਾਊ ਵੀ ਹਾਂ ਨਵਜੋਤ ਉਹ ਮੋਟਰਸਾਈਕਲਾਂ ਵਾਲਾ ਮੁੰਡਾ, ਕਿਉਂਕਿ ਆਉਣ ਵਾਲੇ ਸਮੇਂ 'ਚ 10 20 50 ਮੋਟਰਸਾਈਕਲ ਹੋਰ।
ਹਾਂਜੀ ਹਾਂਜੀ
ਇੱਕ ਗੱਲ ਮੇਰੀ ਹੋਰ ਯਾਦ ਰੱਖਣੀ, ਤੈਨੂੰ ਇੰਸਟਾਗ੍ਰਾਮ ਤੇ ਆਉਣ ਵਾਲੇ ਦਿਨਾਂ 'ਚ ਤੈਨੂੰ ਅੰਗਰੇਜ਼ ਫਾਲੋ ਕਰਿਆ ਕਰਨਗੇ,
ਹਾਂਜੀ ਹਾਂਜੀ।
ਬਹੁਤ ਵਧੀਆ ਗੱਲ ਹੈ ਜੀ।
ਹਾਂ, ਇਹ ਤੂੰ ਸੱਚੀ, ਮੈਂ ਤੈਨੂੰ ਇਹ ਗੱਲ ਕਹਿਣਾ, ਅੱਗੇ ਆਪਾਂ ਨੂੰ ਪੰਜਾਬੀ ਸਿੱਖ ਸਰਦਾਰ ਪਰਿਵਾਰ ਵੈਸੇ ਬਹੁਤ ਆ ਜਿਨ੍ਹਾਂ ਨੂੰ ਗੋਰੇ ਫਾਲੋ ਕਰਦੇ ਆ, ਜਿਨ੍ਹਾਂ ਨੂੰ ਸਲੂਟ ਕਰਦੇ ਆ ਗੋਰੇ ਵੀ ਹਾਂ ਯਾਰ ਆਹ ਵੀ ਕ੍ਰੀਏਟਿਵ ਬੰਦੇ ਆ।
ਹਾਂ। ਹਾਂਜੀ।
ਤੇ ਆਪਣਾ ਉਹ ਮੁੰਡਾ ਸੁੱਖ ਜੌਲ, ਆਪਣਾ ਪੰਜਾਬੀ ਮੁੰਡਾ, ਉਹਨੂੰ ਵੀ ਤੁਸੀਂ ਦੇਖੋ ਵੀ ਉਹ ਦੂਜਾ ਜਿਹੜਾ ਮੈਨ ਵਰਸਸ ਵਾਈਲਡ ਵਾਲਾ, ਉਹ ਫਾਲੋ ਕਰਦਾ ਹਨਾ।
ਹਾਂਜੀ। ਹਾਂ। ਹਾਂਜੀ ਹਾਂਜੀ। ਹਾਂਜੀ।
ਤੇ ਤੈਨੂੰ ਵੀ ਸੱਚੀ ਗੋਰੇ ਫਾਲੋ ਕਰਨਗੇ, ਤੂੰ ਇਹ ਗੱਲ ਦੇਖ ਲਈ। ਤੇਰੀ ਜਿਹੜੀ ਉਹ ਫਾਲੋਇੰਗ ਲਿਸਟ ਆ ਨਾ, ਉਹ 'ਚ ਨੀਲੀਆਂ ਟਿੱਕੀਆਂ ਵਾਲੇ ਫਾਲੋਅਰ ਆਉਣ ਵਾਲੇ ਦਿਨਾਂ 'ਚ ਆਰਾਮ ਨਾਲ ਹੋਣਗੇ।
ਹਾਂਜੀ। ਹੂੰ।
ਗਵਈਏ ਗਵਈਏ, ਹਾਲੀਵੁੱਡ ਬਾਲੀਵੁੱਡ ਵਾਲੇ ਸਭ ਫਾਲੋ ਕਰਨਗੇ ਤੈਨੂੰ, ਤੇਰੇ ਕੋਲੇ ਆਰਡਰ ਵੀ ਆਉਣਗੇ।
ਹਾਂਜੀ। ਹੂੰ।
ਬਣਾ ਦਿਆ ਕਰਾਂਗੇ ਆਉਣ ਵਾਲੇ ਦਿਨਾਂ 'ਚ।
ਬਣਾ ਦਿਆਂਗੇ।
ਆਪਾਂ ਪ੍ਰੋਫੈਸ਼ਨਲੀ ਕੰਮ ਵਿੱਢਣਾ ਪੈਣਾ ਆਪਾਂ ਨੂੰ, ਹਨਾ।
ਹਾਂ ਹਾਂ। ਪੂਰਾ।
ਲੋਕ ਬਣਵਾਇਆ ਕਰਨਗੇ ਫਿਲਮਾਂ ਫੁਲਮਾਂ ਗੀਤਾਂ ਗੂਤਾਂ ਵਾਸਤੇ ਯਾਰ, ਜਿਹਨੇ ਬਣਵਾਉਣਾ ਯਾਰ ਸਾਡੇ ਜਵਾਕ ਨੂੰ ਦੱਸੋ ਯਾਰ, ਕਿ ਨਹੀਂ?
ਹਾਂਜੀ।
ਤੇ ਆਹ ਕਾਹਤੋਂ ਆਏ ਲਾਏ, ਆਹ ਇਲਤ ਕੀਤੀ ਆਹ ਫੁੱਟ ਰੈਸਟਾਂ ਲਈ ਆਹ?
ਇਹ ਨਹੀਂ, ਇਹ ਫੈਂਸੀ ਚੀਜ਼ ਆ, ਵੱਖਰੀ ਜੀ ਚੀਜ਼ ਕਰਕੇ ਲਾਏ ਸੀਗੇ।
ਸੋਹਣੇ ਲੱਗਦੇ ਆ।
ਹਾਂਜੀ ਹਾਂਜੀ। ਇਹ ਬ੍ਰੇਕਾਂ ਦਾ ਵਾ, ਉਹ ਪਰਲੇ ਪਾਸੇ ਗੇਅਰ ਆ।
ਹਾਂ, ਜਿਹੜੀ ਸਭ ਤੋਂ ਵੱਡੀ ਗੱਲ ਆ, ਅੱਗੇ ਆਪਾਂ ਬੈਲਟਾਂ ਨਾਲ ਹੀ ਬ੍ਰੇਕ ਲਾਉਂਦੇ ਸੀ, ਬੈਲਟਾਂ ਨਾਲ ਹੀ ਗੇਅਰ ਪਾਉਂਦੇ ਸੀ।
ਹਾਂਜੀ ਹਾਂਜੀ। ਹਾਂ, ਹੁਣ ਆਪਾਂ ਥੋੜ੍ਹਾ ਜਿਹਾ ਕੰਮ ਸੋਧ ਕੇ ਕੀਤਾ ਕਹਿ ਸਕਦੇ ਹਾਂ।
ਹੁਣ ਆਪਾਂ ਜਿਹੜਾ ਡਾਇਰੈਕਟ ਰਾੜਾ ਨਾਲ ਜਿਵੇਂ ਇੱਕ ਪ੍ਰੋਫੈਸ਼ਨਲ ਮੋਟਰਸਾਈਕਲ ਦਾ ਹੁੰਦਾ ਉਵੇਂ ਕਰਤਾ, ਉਵੇਂ ਕਰਤਾ।
ਹਾਂ। ਹਾਂ, ਉਵੇਂ ਕਰਤਾ। ਦੇਖ ਕੇ ਕੋਈ ਕਹਿ ਨਹੀਂ ਸਕਦਾ ਵੀ ਜਗਾੜੂ ਕੰਮ ਕੀਤਾ, ਕੋਈ ਉਹੀ ਲਾਇਆ ਪਿਆ।
ਹਾਂ, ਉਹੀ ਕੋਈ ਲੋਹਾ ਥੱਪਿਆ ਪਿਆ ਬੇਮਤ ਵਾਲਾ, ਭਾਰਾ ਵੀ ਨਹੀਂ ਕੀਤਾ, ਬੁਲਟ ਜਿੰਨਾ ਭਾਰਾ ਹੀ ਆ ਵੀ, ਜਿਵੇਂ ਐਡਾ ਇੰਜਣ ਆ, ਭਾਰਾ ਵੀ ਹੈ ਨਹੀਂ ਬਾਲਾ।
ਹਾਂ। ਨਾ ਨਾ। ਹਾਂ। ਹੂੰ।
ਲੈ ਵੀ ਨਵਜੋਤ, ਤੇਰਾ ਇੰਸਟਾਗ੍ਰਾਮ ਵੀ ਮੈਂ ਵਿੱਚ ਲਾ ਦਿੰਨਾ, ਤੇਰਾ YouTube ਵੀ ਵਿੱਚ ਲਾ ਦਿੰਨਾ, ਹਨਾ?
ਹਾਂ, ਤੇ ਆਪਣਾ ਹਾਂਜੀ, YouTube
YouTube ਤੇ ਇੰਸਟਾਗ੍ਰਾਮ ਤੇ ਨਾਂ ਤਾਂ ਇੱਕੋ ਹੀ ਆ ਨਾ?
ਇੱਕੋ ਹੀ ਆ ਮੇਰੇ ਖਿਆਲ ਨਾਲ। YouTube ਤੇ ਗਿੱਲ ਨਵਜੋਤ ਦੇ ਨਾਂ ਤੇ ਆ, ਤੇ ਇੰਸਟਾ ਤੇ ਨਵਜੋਤ ਗਿੱਲ ਦੇ ਨਾਂ ਤੇ ਆ, ਕੁਛ ਐਂ ਜਿਹਾ।
ਹਾਂ, ਬਸ ਥੋੜਾ ਹੀ ਫਰਕ ਆ ਵੈਸੇ, ਉਹ ਸਕਰੀਨਸ਼ਾਟ ਤੁਹਾਨੂੰ ਦਿਸੀ ਜਾਂਦਾ ਸਾਰਿਆਂ ਨੂੰ।
ਹਾਂਜੀ। ਹਾਂਜੀ।
ਜਿਹਨੇ YouTube ਤੇ ਫਾਲੋ ਕਰਨਾ, YouTube ਤੇ ਫਾਲੋ ਕਰਨਾ ਨਹੀਂ, ਫਾਲੋ ਹੀ ਕਰੋ ਤੁਸੀਂ, ਕਰੋ ਹੀ ਕਰੋ ਫਾਲੋ, ਕਰਨਾ ਹੀ ਆਪਾਂ ਇਹਨੂੰ ਫਾਲੋ, ਬਣਦਾ ਹੀ ਆਪਣਾ ਕਰਨਾ।
ਹਾਂਜੀ।
ਕਿਉਂ ਬਣਦਾ? ਇੱਕ ਤਾਂ ਆਪਣਾ ਪੰਜਾਬੀ ਮੁੰਡਾ, ਨੌਜਵਾਨ ਮੁੰਡਾ। ਮੈਨੂੰ ਇੱਕ ਪਾਸਿਓਂ ਵੀ ਚੱਕ ਦੇਖੋ, ਇਹਨੂੰ ਦੇਖ ਕੇ ਐਂ ਦੱਸੋ ਵੀ ਇਹ ਚੱਕਵਾਂ ਫੁਕਰਾ ਹੈਗਾ, ਪਰ ਇਹਦੀਆਂ ਇੰਸਟਾਗ੍ਰਾਮ ਤੇ ਰੀਲਾਂ ਤੇ ਜਾ ਕੇ, ਇਹਦੀਆਂ ਤੇ ਜਾ ਕੇ ਇਹਦੇ ਵਿਊ ਚੈੱਕ ਕਰੋ। ਜ਼ਰੂਰੀ ਨਹੀਂ ਫੁਕਰੇ ਬੰਦਿਆਂ ਨੂੰ ਹੀ ਲੋਕ ਦੇਖਦੇ ਆ, ਘੈਂਟ ਲੋਕਾਂ ਨੂੰ ਵੀ ਲੋਕ ਦੇਖਦੇ ਆ। ਇਹ ਜੇ ਬਣੋ, ਇਹ ਜੇ ਨੌਜਵਾਨੋ ਬਣੋ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦਾ, ਚੱਕਵੇਂ ਬੰਦੇ ਦੀ ਗਾਲਾਂ ਕੱਢ ਕੇ ਇੱਕ ਅੱਧੀ ਰੀਲ ਚੱਲ ਜਾਂਦੀ ਹੁੰਦੀ ਆ, ਸਾਰੀਆਂ ਨਹੀਂ ਚੱਲਦੀਆਂ ਹੁੰਦੀਆਂ। ਇਹਦੀਆਂ ਸਾਰੀਆਂ ਚੈੱਕ ਕਰੋ। ਕ੍ਰੀਏਟਿਵ ਲੋਕਾਂ ਨੂੰ ਅਗਲਾ ਨਿਰੰਤਰ ਦੇਖਦਾ, ਨਿੱਤ ਦੇਖਦਾ। ਜਿੱਥੋਂ ਨਿੱਤ ਸਿੱਖਣ ਨੂੰ ਮਿਲਦਾ ਉੱਥੇ ਨਿੱਤ ਦੇਖਦਾ। ਸਕੂਲ ਜਾਣਾ ਸਾਨੂੰ ਨਿੱਤ ਪਸੰਦ ਹੁੰਦਾ, ਸਕੂਲ ਤੋਂ ਹਟਣ ਤੋਂ ਬਾਅਦ ਵੀ ਪਸੰਦ ਹੁੰਦਾ, ਕਾਲਜ ਜਾਣਾ ਸਾਨੂੰ ਨਿੱਤ ਪਸੰਦ ਹੁੰਦਾ, ਪਰ ਸੋਹਣੀ ਇਮਾਰਤ ਬੰਦਾ ਇੱਕ ਵਾਰੀ ਦੇਖ ਕੇ ਦੂਜੀ ਵਾਰ ਜਾਣਾ ਪਸੰਦ ਨਹੀਂ ਕਰਦਾ, ਅਗਲਾ ਦਾ ਨਵੀਂ ਦੇਖਦੇ ਆ। ਤਾਂ ਸੋਹਣੀ ਇਮਾਰਤ ਨਾ ਬਣੋ, ਸਿੱਖਿਆ ਵਾਲੀ ਇਮਾਰਤ ਬਣੋ। ਆਹ ਮੁੰਡੇ ਵਾਂਗੂ ਇਹ ਬੰਦਾ ਆਉਣ ਵਾਲੇ ਸਮੇਂ 'ਚ ਸਿੱਖਿਆ ਵਾਲੀ ਇਮਾਰਤ ਬਣੂਗਾ। ਜਿਉਂਦੇ ਰਹੋ।